ਠੰਡੀ ਮਿੱਠੀ ਸਰਦਾਈ। YouTube ਤੇ ਸਾਡਾ ਚੈਨਲ ਹੈਗਾ Real life DS Bhullar, ਜਿਸ ਦੇ ਸਪੈਲਿੰਗ ਹਨ YouTube ਤੇ Real life DS Bhullar. ਉਸ ਤੇ ਤੁਸੀਂ ਵੇਖ ਸਕਦੇ ਹੋ, ਇਸ ਦੇ ਗੁਣਾਂ ਬਾਰੇ ਕਾਫੀ ਵੀਡੀਓ ਪਾਈਆਂ ਹੋਈਆਂ ਹਨ। ਖਾਲਸਾ ਠੰਡੀ ਮਿੱਠੀ ਸਰਦਾਈ। ਇਹ ਸਾਡੇ ਸੰਤ ਹਨ ਹਜੂਰ ਸਾਹਿਬ ਵਾਲੇ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਲਾਲ ਸਿੰਘ ਜੀ ਕੁਲੀ ਵਾਲੇ, ਉਹਨਾਂ ਦੀ ਮਿਹਰ ਸਦਕਾ। ਇਹ ਇੱਕ ਦਿਹਾੜੀ ਵਿੱਚ ਚਾਰ ਵਾਰ ਰਗੜਾ ਲੱਗਦਾ ਹੈ, ਇੱਕ ਵਾਰ ਘਰ, ਤਿੰਨ ਵਾਰ ਉੱਥੇ ਲਾਈਦਾ। ਇੱਕ ਵਾਰੀ ਸਵੇਰੇ ਇੱਥੋਂ ਬਣਾ ਲਈਦੀ ਆ ਤੇ ਫਿਰ ਉਸ ਤੋਂ ਬਾਅਦ ਤਿੰਨ ਵਾਰੀ ਉੱਥੇ ਬਣਾਈ ਦੀ ਆ।